ਕੀ ਨਾਮ ਹੈ ਜੀ?
ਅਨੁਰਾਗ।
ਥੋੜਾ ਉੱਚੀ ਬੋਲਿਓ। ਇਹ ਤੁਹਾਡੇ ਵੱਲੋਂ ਅੱਜ ਪ੍ਰਭਾਤ ਫੇਰੀ ਕੱਢੀ ਗਈ ਹੈ, ਇਹਦੇ ਬਾਰੇ ਥੋੜਾ ਦੱਸ ਦਿਓ ਜੀ, ਕਿੰਨਵੀਂ ਹੈ ਇਹ ਔਰ ਕਿੰਨੇ ਸਾਲਾਂ ਤੋਂ ਕੱਢ ਰਹੇ ਹੋ?
ਸਭ ਤੋਂ ਪਹਿਲਾਂ ਜੈਕਾਰਾ ਏ ਵੀਰ ਬਜਰੰਗੇ, jai shri ram, jai shri ram. ਮੈਂ ਸਾਰੇ ਭਗਤਾਂ ਦਾ, ਰਾਮ ਭਗਤਾਂ ਦਾ ਬਹੁਤ ਬਹੁਤ ਤਹਿ ਦਿਲੋਂ ਸ- ਧੰਨਵਾਦ ਕਰਦਾ, ਜਿਨ੍ਹਾਂ ਨੇ ਰਾਮ ਜੀ ਦੀ ਜਿਹੜੀ ram navami ਦੀ ਪ੍ਰਭਾਤ ਫੇਰੀ ਅਸੀਂ ਨੇ ਕੱਢੀ ਹੈ, ਪੰਜ ਦਿਨ ਵਾਸਤੇ ਕੱਢੀ ਹੈ। ਇਹ ਐਕਚੁਅਲੀ patiala ਦੇ ਵਿੱਚੋਂ ਕੋਈ ਵੀ ਨਹੀਂ ਕੱਢਦਾ, ਇਹ patiala ਦੇ ਵਿੱਚੋਂ ਫਸਟ ਟਾਈਮ ਕੱਢੀ ਹੈ। ਤਾਂ ਫਸਟ ਸਟੈਪ ਬਹੁਤ ਔਖਾ ਸੀ ਸਾਡੇ ਵਾਸਤੇ, ਪਰ ਰਾਮ ਜੀ ਨੇ ਬਿਲਕੁਲ ਵੀ ਔਖ ਆਉਣ ਨਹੀਂ ਦਿੱਤੀ। ਸਾਡੇ ਜਿਹੜੇ ਪੰਜ ਦਿਨ ਗਏ ਆ, ਬਹੁਤ ਹੀ ਖੁਸ਼ੀ ਹੱਸ ਖੇਡ ਕੇ ਰਾਮ ਜੀ ਦੀ ਪ੍ਰਭਾਤ ਫੇਰੀਆਂ ਦਾ ਆਯੋਜਨ ਅਸੀਂ ਨੇ ਕੀਤਾ ਹੈਗਾ ਔਰ ਹੁਣ ਵੀ ਅਸੀਂ ਨੇ ਭਵਯ ਆਰਤੀ ਕੀਤੀ ਹੈ। ਔਰ ਅਸੀਂ ਪਟਿਆਲੇ ਦੇ ਵਿੱਚ ਕੱਢ ਕੇ ਲੋਕਾਂ ਦੇ ਵਿੱਚ ਵੀ ਬਹੁਤ ਸਾਨੂੰ ਬਾਹਰੋਂ ਦੀ ਸਪੋਰਟ ਮਿਲਿਆ, ਜਿੰਨੀ ਵੀ ਆਪਣੇ ਪਟਿਆਲੇ ਦੀ ਸੰਸਥਾਵਾਂ ਸੀ, ਸਨਾਤਨ ਧਰਮ ਸਭਾ। ਅਤੇ ਸਭ ਤੋਂ ਵੱਡੀ ਗੱਲ ਸਭ ਤੋਂ ਵੱਡੀ ਗੱਲ ਇਹ ਹੈ ਕਿ patiala ਦੇ ਵਿੱਚ ਕਾਲੀ ਮਾਤਾ ਮੰਦਿਰ, ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ, ਜਿਨ੍ਹਾਂ ਦੇ ਤਰਸ 'ਤੇ ਇਹ ਸ਼ਿਵਰਾਤਰੀ ਦਾ ਤਿਉ- ਤਿਉਹਾਰ ਪਟਿਆਲੇ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਫੇਮਸ ਹੈ। ਤੇ ਉਹਨਾਂ ਦੇ ਹੀ ਅੱਗੋਂ ਗ- ਉਹਨਾਂ ਦੇ ਹੀ ਸਿਸਟਰ ਜਗਤ ਗੁਰੂ ਪੰਚ ਭੁਵਨੇਸ਼ਵਰੀ ਨੰਦ ਗਿਰੀ ਜੀ ਮਹਾਰਾਜ, ਉਹਨਾਂ ਨੇ ਸਾਨੂੰ ਪਾਲਕੀ ਦੀ ਸੇਵਾ ਲਗਾਈ ਹੈ ਔਰ ਉਹਨਾਂ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਕੀਤਾ ਹੈਗਾ ਤੇ ਉਹਨਾਂ ਨੇ ਸਾਡਾ ਤਾਂ ਪਲ ਪਲ ਸਾਥ ਦਿੱਤਾ ਹੈ। ਔਰ ਬਾਹਰੋਂ ਦੀ ਵੀ ਆਪਣੇ ਪਟਿਆਲੇ ਦੀ ਜਿੰਨੀਆਂ ਵੀ ਸੰਸਥਾਵਾਂ ਨੇ, ਸਾਰਿਆਂ ਨੇ ਸਾਡਾ ਬਹੁਤ ਸਹਿਯੋਗ ਕੀਤਾ ਹੈਗਾ। ਅਸੀਂ ਇਹ ਦਿਲਾਸਾ ਦਿਲਾਉਂਦੇ ਹਾਂ ਕਿ ਅਗਲੀ ਵਾਰ ਵੀ ਸੱਤ ਦਿਨ ਦੀ ਪ੍ਰਭਾਤ ਫੇਰੀਆਂ ਕ੍ਰਿਸ਼ਨਾ ਕਲੋਨੀ ਤੋਂ ਹੀ ਕੱਢਾਂਗੇ।
ਇਹ ਕਿੱਥੋਂ ਸਟਾਰਟ ਹੋਈ ਹੈ, ਕਿੱਥੇ ਸਮਾਪਤੀ ਕਰੀ ਹੈ ਜੀ?
ਇਹ ਲਾਹੌਰੀ ਗੇਟ ਤੇ ਕ੍ਰਿਸ਼ਨਾ ਕਲੋਨੀ ਤੋਂ ਸਟਾਰਟ ਹੋਈ ਹੈ। ਲਾਹੌਰੀ ਗੇਟ ਕ੍ਰਿਸ਼ਨਾ ਕਲੋਨੀ ਸਵੇਰੇ ਸਾਢੇ ਪੰਜ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਸਮਾਪਤ ਹੁੰਦੀ ਸੀਗੀ। ਇਹ ਪੰਜ ਦਿਨ ਸਾਡਾ ਸਾਰੇ ਰਾਮ ਭਗਤਾਂ ਨੇ ਬਹੁਤ ਵੱਧ ਚੜ੍ਹ ਕੇ ਸਹਿਯੋਗ ਕੀਤਾ। ਅਯੋਧਿਆ ਦੇ ਵਿੱਚ ਪੰਜ ਸੌ ਸਾਲ ਬਾਅਦ ਰਾਮ ਲੱਲਾ ਜੀ ਇਸ ਵਾਰ ਟੈਂਟ ਵਿੱਚ ਵੀ ਨਹੀਂ, ਇਸ ਵਾਰ ਆਪਣੇ ਮਹਿਲਾਂ ਦੇ ਵਿੱਚ ਆਪਣਾ ਜਨਮ ਦਿਨ ਮਨਾ ਰਹੇ ਹੈ। ਤਾਂ ਸਾਡਾ ਇੱਕ ਭਾਵ ਜਗਿਆ ਸੀਗਾ ਕਿ ਅਸੀਂ ਵੀ ਰਾਮ ਲੱਲਾ ਜੀ ਨੂੰ ਆਪਣੇ ਮਹੱਲੇ ਦੇ ਵਿੱਚ ਵਿਰਾਜਮਾਨ ਕਰੀਏ ਔਰ ਅਸੀਂ ਅਲੱਗ-ਅਲੱਗ ਘਰਾਂ ਦੇ ਵਿੱਚ ਜਾ ਕੇ ਰਾਮ ਲੱਲਾ ਜੀ ਦਾ ਸਵਾਗਤ ਕਰਵਾਇਆ। ਸਾਰੇ ਰਾਮ ਭਗਤਾਂ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਬਹੁਤ ਜ਼ਿਆਦਾ ਸਹਿਯੋਗ ਕੀਤਾ। ਮੈਂ ਕੁਝ ਨਹੀਂ ਹਾਂ, ਲੇਕਿਨ ਰਾਮ ਜੀ ਨੇ ਸਾਡੇ ਤੋਂ ਇੰਨਾ ਵੱਡਾ ਕੰਮ ਕਰਵਾ ਲਿਆ, ਅਸੀਂ ਰਾਮ ਜੀ ਦਾ ਧੰਨਵਾਦ ਕਰਦੇ ਹਾਂ।
ਅ, ਦੇਖਿਆ ਗਿਆ ਕਿਵੇਂ ਆਇਆ ਤੁਹਾਡੇ ਮਨ 'ਚ? ਦੇਖਿਆ ਤੁਹਾਡੇ ਨਾਲ ਛੋਟੇ ਛੋਟੇ ਬੱਚੇ ਵੀ ਜੁੜੇ ਹੋਏ ਨੇ, ਇਹ ਤੁਹਾਡੇ ਮਨ 'ਚ ਕਿੱਦਾਂ ਆਇਆ ਵੀ ਅਸੀਂ ਪ੍ਰਭਾਤ ਫੇਰੀ ਕੱਢਣੀ ਹੈ ਰਾਮ ਜੀ?
ਦੇਖੋ, ਸਾਡੇ ਮਨ ਦੇ ਵਿੱਚ ਬਸ ਇੱਕ ਭਾਵ ਜਗਿਆ ਸੀ ਵੀ ਰਾਮ ਜੀ ਦੀ ਪ੍ਰਭਾਤ ਫੇਰੀ ਕੱਢਣੀ ਚਾਹੀਦੀ ਹੈ। ਇਹ ਸਲਾਹ ਬਣਦੇ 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 ਬਿਲਕੁਲ ਟੁੱਟ ਗਈ ਸੀਗੀ, ਲੇਕਿਨ ਪਤਾ ਨਹੀਂ ਕਿਵੇਂ ਖੜੀ ਹੋਈ ਦੁਬਾਰਾ। ਸਾਰਾ ਕੁਝ ਆਪਣੇ ਆਪ ਹੋ ਗਿਆ ਔਰ ਬਹੁਤ ਹੀ ਅੱਛਾ ਤਰੀਕੇ ਨਾਲ ਹੋਇਆ, ਬਹੁਤ ਅੱਛੇ ਤਰੀਕੇ ਨਾਲ। ਬਸ ਇਹ ਤਾਂ ਰਾਮ ਜੀ ਜਾਣਦੇ ਕਿਵੇਂ ਹੋਈ।
ਠੀਕ ਹੈ, thank you ਜੀ।